ਗੁਰਮੀਤ ਸਿੰਘ, ਪਿੰਡ ਵਾਸੀ ਸੂਰਪੁਰਾ, ਉਹ ਜਾ ਰਹੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ, ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਆ ਟਹਿਣਾ ਵੱਜ ਕੇ ਡਿੱਗਾ। ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਵਾ ਕੀ ਇਹਨਾਂ ਨਾਲ ਭਾਣਾ ਵਰਤਿਆ ਵਾ। ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਊਗੀ ਫੇਰ ਅਸੀਂ ਜਾ ਰਹੇ ਨੇ ਕਾ- ਇਹ ਖਾਰੇ ਕਾਦੀਆਂ ਮਿਰਜ਼ਾਂ ਲਾਗੇ ਖਾਰਾ ਵਾ। ਹਾਂਜੀ।
ਦੀ ਗੱਲ ਹੈ, ਕਰੀਬ ਗਿਆਰਾਂ ਵਜੇ ਕੇ ਦਸ ਮਿੰਟ ਦਾ ਕਾਲ ਆਈ ਫਿਲੌਰ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਐਕਸੀਡੈਂਟ ਹੋਇਆ ਹੈ ਤੇ ਮੌਕੇ ਤੇ ਪਹੁੰਚੇ, ਪਹੁੰਚ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ, ਜਿਹੜੇ ਕਿ ਜਿਸ ਦਾ ਨਾਂ, ਇੱਕ ਦਾ ਨਾਂ ਬਲਕਾਰ ਸਿੰਘ, ਗੁਰਮੇਜ ਸਿੰਘ ਸਾਨੂੰ ਕਪੂਰ ਸਿੰਘ, ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ। ਹੁਣ ਥਾਣੇ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ, ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਕੀਤੀ ਕਾਰਵਾਈ ਹੋਊਗੀ। ਦੋਵੇਂ ਸਕੇ ਭਰਾ ਜੀ, ਭੋਗ ਤੇ ਜਾ ਰਹੇ ਸੀ ਭੈਣ ਦੇ ਧੰਨਵਾਦ। ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ, ਰਹਿਣ ਵਾਲੇ ਸਹੂਰ ਪਿੰਡ ਆ ਜੀ। ਖੇਤੀਬਾੜੀ ਦਾ ਕੰਮ ਕਰਦੇ, ਕਰੀਬ ਸੱਠ ਸਾਲ ਦੇ ਕਰੀਬ ਉਮਰ ਹੈ ਇਹਨਾਂ ਦੀ। ਦੋਵੇਂ ਸਕੇ ਭਰਾ। ਸਾਡੇ ਵੱਲੋਂ ਮੁੱਖ ਮੁੱਖ ਅਫਸਰ ਥਾਣਾ ਐਸਐਚਓ ਆ ਗਏ ਨੇ, ਉਹ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸ ਸਾਹਿਬ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਨਹੀਂ ਹੈਗਾ, ਆਪਾਂ ਆ ਗਏ ਹਾਂ। ਇਹਦੀ ਕਾਰਵਾਈ ਥਾਣੇ ਵਾਲੇ ਕਰਨਗੇ। ਠੀਕ ਹੈ। ਹਾਂਜੀ, ਇਹ ਡੈੱਡ ਬੋਡੀਆਂ ਹੁਣ ਸਿਵਲ ਹਸਪਤਾਲ ਲੈ ਕੇ ਜਾਣਗੇ, ਫਿਰ ਇਹਨਾਂ ਦਾ ਪੋਸਟਮਾਰਟਮ ਬਾਅਦ। ਹਾਂਜੀ, ਇਹਨਾਂ ਦੇ ਭਰਾ ਭਰੂ ਵਗੈਰਾ ਲਾਗੇ ਆਂਢ ਗੁਆਂਢ ਸਾਰੇ ਆ ਗਏ ਜਿੰਨੇ ਹੈਗੇ।